ਮੌੜ ਬਲਾਕ ਅਧੀਨ ਪੈਂਦੇ ਪਿੰਡ ਘੁੰਮਣ ਕਲਾਂ ਵਿਖੇ ਬੰਦ ਪਏ ਟੋਲ ਪਲਾਜ਼ੇ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਲਗਾਇਆ ਪੱਕਾ ਮੋਰਚਾ, ਇਸ ਨੂੰ ਹਟਾਉਣ ਦੀ ਕੀਤੀ ਅਪੀਲ। ਸ਼ੁੱਕਰਵਾਰ ਨੂੰ ਤਿੰਨ ਵਜੇ ਦੇ ਲਗਭਗ ਬਠਿੰਡਾ ਦੇ ਮੌੜ ਬਲਾਕ ਅਧੀਨ ਪੈਂਦੇ ਪਿੰਡ ਘੁੰਮਣ ਕਲਾਂ ਦੇ ਬੰਦ ਪਏ ਟੋਲ ਪਲਾਜ਼ੇ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਇਹ ਟੋਲ ਪਲਾਜ਼ਾ ਬੰਦ ਪਿਆ ਹੈ ਅਤੇ ਇੱਥੇ ਅਕਸਰ ਹੀ ਐਕਸੀਡੈਂਟ ਹੁੰਦੇ ਹਨ, ਲੋਕਾਂ ਵੱਲੋਂ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਹਨ ਅਤੇ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ, ਜਿਸ ਨੂੰ ਲੈ ਕੇ ਪਿਛਲੇ ਦਿਨੀਂ ਬੀਕੇਯੂ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਬਲਦੇਵ ਸਿੰਘ ਭਾਈ ਰੂਪਾ ਦੀ ਅਗਵਾਈ ਦੇ ਵਿੱਚ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦੇਣ ਦੇ ਲਈ ਇੱਥੇ ਆਪਣਾ ਇਹਨਾਂ ਦੇ ਆਗੂ ਆਏ ਹੋਏ ਸਨ ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਇਸ ਟੋਲ ਪਲਾਜ਼ੇ ਦਾ ਜਿਹੜਾ ਇੱਥੇ ਸਟਰੈਚਰ ਖੜ੍ਹਾ ਹੈ, ਉਸ ਨੂੰ ਇੱਥੋਂ ਹਟਾ ਦਿੱਤਾ ਜਾਵੇ, ਕਿਉਂਕਿ ਇਹ ਹਾਦਸਿਆਂ ਦਾ ਕਾਰਨ ਬਣਦਾ ਹੈ। ਪਰ ਜਦੋਂ ਇਹਨਾਂ ਦੀ ਪ੍ਰਸ਼ਾਸਨ ਨੇ ਨਹੀਂ ਸੁਣੀ ਤਾਂ ਅੱਜ ਇਹਨਾਂ ਵੱਲੋਂ ਇੱਥੇ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ ਅਤੇ ਇਹਨਾਂ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਇਹਨਾਂ ਦਾ ਸਾਥ ਦੇਣ, ਕਿਉਂਕਿ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਜਦੋਂ ਇਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ ਤਾਂ ਇਹਨਾਂ ਵੱਲੋਂ ਪੰਜ ਆਪਣਾ ਪੰਜ ਅਗਸਤ ਤੱਕ ਇਸ ਨੂੰ ਹਟਾਉਣ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਲੇਕਿਨ ਜਦੋਂ ਪ੍ਰਸ਼ਾਸਨ ਨੇ ਕੋਈ ਇਸ 'ਤੇ ਆਪਣਾ ਕਾਰਵਾਈ ਨਹੀਂ ਕੀਤੀ ਤਾਂ ਇਹਨਾਂ ਵੱਲੋਂ ਹੁਣ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ ਤੇ ਉਹਨਾਂ ਵੱਲੋਂ ਨੇੜੇ ਦੇ ਪਿੰਡਾਂ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇੱਥੇ ਜੋ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਜਾਂ ਹਾਦਸਿਆਂ ਦਾ ਇਹ ਆਪਣਾ ਕਾਰਨ ਬਣਦਾ ਹੈ, ਇਸ ਟੋਲ ਪਲਾਜ਼ਾ ਜੋ ਇੱਥੇ ਆਪਣਾ ਬੰਦ ਪਿਆ ਹੈ, ਇਸ ਨੂੰ ਇੱਥੋਂ ਹਟਾ ਦਿੱਤਾ ਜਾਵੇ ਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਲੋਕਾਂ ਦਾ ਵੀ ਸਾਥ ਮੰਗਿਆ ਹੈ।
ਬੂਟਾ ਸਿੰਘ ਤੁੰਗਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜੋ ਅੱਜ ਅਸੀਂ ਇੱਥੇ ਟੂਲ ਪਲਾਜ਼ੇ ਦੇ ਉੱਤੇ ਕੱਲ੍ਹ ਤੋਂ ਲੈ ਕੇ ਕੱਲ੍ਹ ਸਾਫ਼ ਸਫਾਈ ਆ ਕਰਕੇ ਅੱਜ ਅਸੀਂ ਮੋਰਚਾ ਲਾਇਆ ਹੋਇਆ ਹੈ ਵੀ ਜਿਹੜਾ ਇੱਕ ਸੁੱਖਾ ਸਿੰਘ ਤੇ ਘੁੰਮਣ ਦੇ ਸੰਨ ਦੇ ਵਿੱਚ ਇੱਕ ਟੂਲ ਪਲਾਜ਼ਾ ਲੱਗਿਆ ਹੋਇਆ ਹੈ, ਜਿਹੜੇ ਨੂੰ ਖਾਸ ਕਾਫੀ ਚਿਰ ਤੋਂ ਬੰਦ ਹੈ ਤੇ ਬਹੁਤ ਹੀ ਲੋਕਾਂ ਦੀਆਂ ਕੀਮਤੀ ਜਾਨਾਂ ਲੈਤੀਆਂ ਨੇ, ਨਿੱਤ ਇੰਸੀਡੈਂਟ ਹੋਣਾ, ਤੇ ਇਹਦੇ ਕਾਰਨ ਅਸੀਂ ਇੱਥੇ ਮੋਰਚਾ ਲੱਗਿਆ ਹੈ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੂੰ ਮੀਟਿੰਗ ਕਰਕੇ ਇੱਥੇ ਘੁੰਮਣ ਪਿੰਡ ਦੇ ਵਿੱਚ ਤੇ ਇੱਥੇ ਅਸੀਂ ਮਤਲਬ ਅੱਜ ਜ਼ਿਲ੍ਹੇ ਦੀ ਮੀਟਿੰਗ ਸੱਦੀ ਹੈ। ਮੀਟਿੰਗ ਦੇ ਵਿੱਚ ਵਿਚਾਰ ਕੇ ਵੀ ਕਾਇ ਤਰੀਕ ਨੂੰ ਪਾਸੇ ਕਰਨਾ, ਕਿਉਂਕਿ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੋਇਆ ਸਾਰਾ ਇਹ, ਪ੍ਰਸ਼ਾਸਨ ਨੂੰ ਵੀ ਪਤਾ ਵੀ ਨਿੱਤ ਠੱਗਾ ਚੋਰੀਆਂ ਹੁੰਦੀਆਂ, ਲੁੱਟਾਂ ਖੋਹੀਆਂ ਹੁੰਦੀਆਂ, ਲੋਕਾਂ ਦੀਆਂ ਲੱਖੀ ਕੀਮਤਾਂ ਜਾਣ ਜਾਵੜੀਆਂ ਤੇ ਕੀਮਤੀ ਸਮਾਨ ਇੱਥੇ ਗੱਡੀਆਂ, ਜਿਵੇਂ ਕੱਲ੍ਹ ਇੱਕ ਕੋਟਸ਼ਮੀਰ ਤੋਂ ਗੱਡੀ ਆ ਕੇ ਇੰਸੀਡੈਂਟ ਹੋ ਕੇ ਉਹਦੀ ਜਮਾਂ ਮਤਲਬ ਗੱਡੀ ਫੁੱਟ ਗਈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਦੇ ਜਿੰਨੇ ਸਾਡੇ ਲੋਕ ਨੇੜੇ ਤੇੜੇ ਦੇ ਮਤਲਬ ਮੌੜ ਬਲਾਕ ਦੇ ਵਿੱਚ ਵੀ ਪੰਜ ਤਰੀਕ ਨੂੰ ਅਸੀਂ ਇੱਥੇ ਵੱਡਾ ਇਕੱਠ ਕਰਕੇ ਇਹਨੂੰ ਸਾਈਡ ਤੇ ਕਰਨ ਦੀ ਵਿਉਂਤਬੰਦੀ ਬਣਾਵਾਂਗੇ ਤੇ ਸਾਰਿਆਂ ਨੂੰ ਬੇਨਤੀ ਵੱਧ ਤੋਂ ਵੱਧ ਪਹੁੰਚਣ, ਕਿਉਂਕਿ ਜਿਹੜਾ ਇਹ ਚਿੱਟਾ ਹਾਥੀ ਇੱਥੋਂ ਦੀ ਸਰਕਾਰ ਨੇ ਪੈਸੇ ਲੈ ਕੇ ਬੰਨਿਆ ਹੋਇਆ। ਅੱਗੇ ਪਿੱਛੇ ਵੀ ਇੱਕ ਢਾਈ ਪੀ ਕੋਲੇ ਜਿਹੜਾ ਟੂਲ ਪਲਾਜ਼ਾ, ਉਹ ਵੀ ਭਾਰਤੀ ਕਿਸਾਨ ਡਕੌਂਦੇ ਦੀ ਦੇਣ ਆ, ਉਹਨਾਂ ਨੇ ਚੱਕਿਆ ਹੈ। ਹੁਣ ਵੀ ਅਸੀਂ ਲੋਕਾਂ ਦੇ ਸਹਿਯੋਗ ਮੰਗਦੇ ਹਾਂ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਹਨੂੰ ਢਾਹ ਕੇ ਸਾਈਡ ਤੇ ਕੀਤਾ ਜਾਊਗਾ ਤੇ ਵੱਧ ਤੋਂ ਵੱਧ ਅਸੀਂ ਬੇਨਤੀ ਕਰਦੇ ਹਾਂ ਸਾਡੇ ਨਾਲ ਤਾਲਮੇਲ ਕਰੋ ਤੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ, ਥੋੜ੍ਹੇ ਦਿਨਾਂ ਦੇ ਵਿੱਚ ਇਹਨੂੰ ਢਾਹ ਕੇ ਸਾਈਡ ਤੇ ਕਰ ਸਕਦੇ।
ਰਾਜ ਮੈਂ ਰਾਜਮਿੰਦਰ ਕੋਟਪਾਰਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਡਕੌਂਦਾ, ਜ਼ਿਲ੍ਹਾ ਬਠਿੰਡਾ। ਅੱਜ ਅਸੀਂ ਖੜੇ ਆ ਘੁੰਮਣ ਕਲਾਂ ਟੋਲ ਪਲਾਜ਼ੇ ਤੇ।
ਜੋ ਕਿ ਬਿਲਕੁਲ ਬੇਅਸੂਲਾ ਤੇ ਬੇਲੋੜਾ ਲੱਗਿਆ ਹੋਇਆ ਹੈ। ਲਗਾਤਾਰ ਇੱਥੇ ਘਟਨਾਵਾਂ ਵਾਪਰ ਰਹੀਆਂ। ਅਸੀਂ ਪਿਛਲੇ ਦਿਨੀ ਇੱਥੋਂ ਦੇ ਪ੍ਰਸ਼ਾਸਨ ਨੂੰ ਤਹਿਸੀਲਦਾਰ ਰਾਹੀਂ ਮੰਗ ਪੱਤਰ ਦਿੱਤਾ, ਡੀਸੀ ਨੂੰ ਮੰਗ ਪੱਤਰ ਦਿੱਤਾ, ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਕੱਲ੍ਹ ਵਾਲੀ ਤੀਹ ਇਕੱਤੀ ਤੇ ਇੱਕ ਦੀ ਰਾਤ ਨੂੰ ਹੀ ਐਕਸੀਡੈਂਟ ਹੋਇਆ, ਦੋ ਬੰਦਿਆਂ ਦੇ ਚੂਲੇ ਟੁੱਟ ਗਏ, ਹਸਪਤਾਲ ਪਏ ਨਾ। ਅਸੀਂ ਇਹ ਪੱਕੇ ਮੋਰਚੇ ਦਾ ਐਲਾਨ ਕੀਤਾ ਪੰਜ ਅਗਸਤ ਤੋਂ। ਲਗਾਤਾਰ ਅਸੀਂ ਇਹ ਮੋਰਚੇ ਨੂੰ ਹਟਾਵਾਂਗੇ, ਟੋਲ ਪਲਾਜ਼ੇ ਨੂੰ, ਜੋ ਕਿ ਲੱਖਾਂ ਲੋਕਾਂ ਦੀ ਕੀਮਤੀ ਜਾਨਾਂ ਗਈਆਂ, ਜਾਨੀ ਮਾਲੀ ਨੁਕਸਾਨ ਹੋਇਆ, ਲੁੱਟ ਖੋਹ ਦਾ ਅੱਡਾ ਬਣਿਆ ਹੋਇਆ। ਜਦੋਂ ਤੱਕ ਇਹ ਟੋਲ ਪਲਾਜ਼ਾ ਪੱਟ ਕੇ ਪਾਸੇ ਨਹੀਂ ਕੀਤਾ ਜਾਂਦਾ, ਉਦੋਂ ਤੱਕ ਭਾਰਤੀ ਕਿਸਾਨ ਏਕਤਾ ਡਕੌਂਦਾ ਵੱਲੋਂ ਇਹ ਮੋਰਚਾ ਜਾਰੀ ਰਹੂਗਾ।